ਬੰਗਲਾ ਰਾਏ, ਕੋਟ ਬੁੱਢਾ, ਪਾਰ ਕਾਲੇ ਕੇ ਹੋਰ ਪਿੰਡ ਜਿਹੜੇ ਆ ਮੱਲਾਂ ਵਾਲੇ ਨੂੰ ਰੋਲ ਜਿਹੜੀ ਰੇਲ ਆ ਉਸੇ ਨੂੰ ਮਤਲਬ ਉਹਨਾਂ ਨੇ ਇੱਕ ਨਕਸ਼ਾ ਬਣਾ ਕੇ ਆਪਦੀ ਸਹਿਮਤੀ ਬਣਾ ਦਿੱਤੀ ਆ। ਪਰ ਉਹਦੇ 'ਚ ਇਹ ਆ ਕਿ ਉਹਨਾਂ ਕਿਸਾਨਾਂ ਕੋਲੇ ਕੀ ਲਿਸਟ ਆਈ ਆ ਕਿ ਤੁਹਾਨੂੰ ਸਾਢੇ ਨੌ ਲੱਖ ਰੁਪਈਆ ਕਿੱਲੇ ਦਾ ਮਿਲੂ, ਜਿਹੜੀ ਅੱਜ ਸਾਡੀ ਜ਼ਮੀਨ ਪੰਤਾਲੀ ਲੱਖ ਨੂੰ ਵਿਕ ਰਹੀ, ਚੰਗੇ ਥਾਵਾਂ ਤੇ ਕਰੋੜ ਨੂੰ ਵੀ ਹੈਗੀ ਸਾਢੇ ਨੌ ਲੱਖ ਰੁਪਈਆ। ਕਿਤੇ ਥੋੜਾ ਬਹੁਤਾ ਲਾਗੇ ਬੰਨੇ ਵਾਲਾ ਤੁਹਾਨੂੰ ਸਤਾਈ ਅਠਾਈ ਦੇ ਦਿਆਂ ਕੁਛ ਥੋੜਾ ਜਿਹਾ ਲਾਲਚ। ਹੁਣ ਤੁਸੀਂ ਦੱਸੋ ਵੀ ਜਿਹੜੀ ਪੰਤਾਲੀ ਲੱਖ ਵਾਲੀ ਜ਼ਮੀਨ ਆ ਤੇ ਸੰਨ ਸਤਾਹਠ ਤੋਂ ਲੈ ਕੇ ਜਿਹੜੇ ਰੋਹੀ ਨਿਕਲੀ ਸੀ ਅੱਸੀ ਤੋਂ ਥੱਲੇ ਸੀ ਤੋਂ ਮੈਂ ਝੁੱਗੀਆਂ ਨੂੰ ਮੈਂ ਉੱਥੋਂ ਜੋ ਉਹਨੂੰ ਪਟਵਾਇਆ ਜਿਹੜਾ ਰਿਕਾਰਡ ਸੀ ਤੇ ਉਹਦੇ ਵਿੱਚ ਉਸ ਸਮੇਂ ਤੇ ਜ਼ਮੀਨ ਸੀ, ਬਾਜ਼ਾਰ ਦਾ ਰੇਟ ਡੇਢ ਸੌ ਰੁਪਈਆ, ਪਰ ਛੇ ਸੌ ਰੁਪਈਏ ਦੇ ਹਿਸਾਬ ਨਾਲ ਰੋਹੀ ਦੇ ਪੈਸੇ ਮਿਲੇ। ਉਹ ਰਿਕਾਰਡ ਵੇਖਿਆ ਮੈਂ ਸਾਰਾ, ਪੰਜਾਬੀ ਚ ਕਰਾਇਆ ਉਰਦੂ ਤੋਂ। ਹੁਣ ਇਹ ਜਿਹੜੇ ਉਦੋਂ ਤੋਂ ਕਾਨੂੰਨ ਬਣੇ ਆ, ਮੰਨ ਲਓ ਜਿਹਦੀ ਪੈਲੀ ਪੰਤਾਲੀ ਲੱਖ ਨੂੰ ਆ ਤੇ ਅੱਜ ਉਹ ਜ਼ਮੀਨ ਜਿਹੜੀ ਆ ਚਾਰ ਗੁਣਾ ਦੇ ਹਿਸਾਬ ਨਾਲ ਕਿੱਥੇ ਗੱਲ ਚਲੀ ਜਾਂਦੀ ਹੈ। ਔਰ ਕਿਉਂ ਚਾਰ ਗੁਣਾ ਉਹ ਲਾਗੂ ਆ? ਇਸ ਕਰਕੇ ਕਿ ਉਹ ਕਿਸਾਨ ਦੀ ਕਿਸੇ ਕੁਤਰ ਇੱਧਰ ਰਹਿ ਜਾਣੀ, ਕਿਸੇ ਦੀ ਜ਼ਮੀਨ ਇੱਧਰ ਰਹਿ ਜਾਣੀ ਆ ਤੇ ਇਹਦਾ ਪੂਰੀ ਭਰਪਾਈ ਹੋ ਜਾਵੇ। ਉਹਦੇ ਨਾਲ ਜਾਲਾ ਭੱਤਾ ਹੁੰਦਾ, ਉਹਦੇ ਨਾਲ ਜਿਹੜੀਆਂ ਕਿਸਾਨ ਨੂੰ ਬਣਦੀਆਂ ਸਹੂਲਤਾਂ, ਪਾਣੀ ਦਾ ਨਿਕਾਸ, ਹੋਰ ਸਾਰੀਆਂ ਚੀਜ਼ਾਂ ਕਿ ਕਿੱਥੇ ਕਿੱਥੇ ਹੋਣਾ ਚਾਹੀਦਾ। ਕੋਈ ਅਗਲੇ ਪਾਸੇ ਬਾਈਕਾਂ ਆਉਂਦੀਆਂ, ਘਰ ਆਉਂਦਾ, ਬੰਬੀ ਆਉਂਦੀ, ਇਹਨਾਂ ਨੂੰ ਬਿਜਲੀ ਕਨੈਕਸ਼ਨ ਦਾ ਆਉਣਾ, ਇਹ ਚੀਜ਼ ਦਾ ਕੋਈ ਵੀ ਪੈਮਾਨਾ ਨਹੀਂ ਕਿ ਸਾਢੇ ਨੌ ਲੱਖ ਰੁਪਇਆ ਦੇ ਦਿਓ, ਕਿਸਾਨ ਠਾ ਦਿਓ।
ਸਤਨਾਮ ਸਿੰਘ ਸਭਰਾ, ਜੋਗਿੰਦਰ ਸਿੰਘ ਗੱਟੀ, ਕਸ਼ਮੀਰ ਸਿੰਘ ਭੰਗਾਲਾ, ਦਰਬਾਰ ਸਿੰਘ ਸਭਰਾ, ਜਗਜੀਤ ਸਿੰਘ ਬੱਬੂ, ਹੀਰਾ ਸਿੰਘ ਜੋਧੂਕਾ। ਮਾਫੀ ਚਾਹੁੰਦੇ ਆ ਸਾਡੇ ਪ੍ਰੈਸ ਭਾਈਚਾਰਾ, ਬਲਜੀਤ ਸਿੰਘ ਪੱਤਰਕਾਰ, ਮਿੱਠੂ ਸਭਰਾ, ਦਰਬਾਰ ਸਿੰਘ ਪੱਤਰਕਾਰ, ਪ੍ਰੈਸ ਸਕੱਤਰ ਜ਼ਿਲ੍ਹੇ ਦਾ ਸੰਧੋਰੀਆ ਸਾਹਿਬ, ਗੁਰਦੇਵ ਸਿੰਘ ਪ੍ਰੈਸ ਸਕੱਤਰ ਵਲਟੋਹਾ। ਮਾਫੀ ਚਾਹੁੰਦੇ ਹਾਂ, ਜਿੰਨਾ ਚਿਰ ਇਹ ਪ੍ਰੈਸ ਸਕੱਤਰ ਜਾਂ ਸਾਡਾ ਪ੍ਰੈਸ ਭਾਈਚਾਰਾ ਆਪਣਾ ਓਨਾ ਚਿਰ ਨਾਂ ਹੀ ਨਹੀਂ ਕਿਸੇ ਗੁੱਟ 'ਚ ਜਾਂਦਾ। ਦੂਜੇ ਤੇ ਗੋਦੀ ਮੀਡੀਆ ਨੇ ਕਿਸਾਨਾਂ ਦਾ ਨਾਂ ਲੈਣਾ ਬੰਦ ਕੀਤਾ। ਉਹ ਜਦੋਂ ਕਿਤੇ ਕੋਈ ਕਿਸਾਨ ਜਾਂ ਕੋਈ ਇੱਕ ਹੁਣ ਜਿਸ ਦਿਨ ਸ਼ਹੀਦੀ ਜਿਹੜੇ ਆ ਦਿਹਾੜੇ ਮਨਾ ਰਹੇ ਲੰਘ ਕੇ ਗਏ ਆ ਨਾ, ਸਾਡੀ ਪ੍ਰੈਸ ਨੇ, ਸਾਡੇ ਮੀਡੀਆ ਨੇ ਇੰਨਾ ਜ਼ਿਆਦਾ ਇਹਨਾਂ ਸ਼ਹੀਦਾਂ ਸਿੰਘਾਂ ਨੂੰ ਚੁੱਕਿਆ ਕਿ ਸਾਡੇ ਬੱਚਿਆਂ ਨੂੰ ਪਤਾ ਲੱਗਾ ਵੀ ਇਹਨਾਂ ਦੀ ਕੁਰਬਾਨੀ ਸਾਨੂੰ ਕੀ ਦਰਸਾਉਂਦੀ ਆ। ਤੇ ਗੋਦੀ ਮੀਡੀਆ ਨੂੰ ਇਹ ਵੀ ਵਕਤ ਪਿਆ ਵੀ ਅਸੀਂ ਤੇ ਇਹਨਾਂ ਨੂੰ ਰੰਗਾ ਰੰਗ।
ਨਰੋਲ ਲੜਾਕੂ ਆ, ਉਹ ਦਵਾ ਦਵ ਡਾਂਗਾਂ ਤੇ ਝੰਡਾ ਲੈ ਕੇ ਆ ਜਾਂਦੇ ਆ, ਪਰ ਜਿਹੜੇ ਥੱਲੇ ਵਾਲੇ ਅੱਗੇ ਆਪਣੇ ਆਪ ਤੁਰਦੇ ਹੀ, ਉਹ ਕਮਜ਼ੋਰ ਔਰ ਸੂਟ ਦੇ ਥੋੜੇ ਆ। ਪਰ ਮੈਂ ਗੱਲ ਕਹਾਂਗਾ, ਬੇਨਤੀ ਆ ਮੇਰੀ ਹੱਥ ਜੋੜ ਕੇ ਕਿ ਜੇ ਲੋੜ ਪਈ, ਆ ਜਿਹੜਾ ਹਫਤਾ ਅਗਲਾ ਸੋਮਵਾਰ ਤੋਂ ਬਾਅਦ ਅਸੀਂ ਕੋਈ ਪ੍ਰੋਗਰਾਮ ਲੀਕ ਰਹੇ ਆ, ਜੇ ਉਹ ਇਲਾਕੇ ਦੀਆਂ ਸੰਗਤਾਂ ਨਾਲ ਰਲ ਕੇ ਲੋੜ ਪਈ ਤੇ ਮੈਂ ਜਥੇਬੰਦੀ ਗਾੜੀ ਜ਼ਰੂਰ ਰਿਕੁਐਸਟ ਕਰੂੰਗਾ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੇ ਵਧੀਆ ਭਜਨ ਤੁਹਾਨੂੰ ਸੁਣਾਏ ਨੇ, ਨਾਲ ਉਹਨਾਂ ਨਿਹੰਗ ਸਿੰਘਾਂ ਦੀ ਗੱਲ ਵੀ ਕੀਤੀ ਆ ਵੀ ਵਾਕਿਆ ਹੀ ਅੰਗਰੇਜ਼ ਦੀ ਇੱਕ ਉਹ ਮੈਂ ਵੀ ਪੜ੍ਹਿਆ ਵਾ, ਉਹਦੇ 'ਚ ਲਿਖਿਆ ਸੀ ਨਾ ਵੀ ਪੰਜ ਫੁੱਟ ਤੋਂ ਲਾਗੇ ਤੁਸੀਂ ਨਾ ਜਾਓ, ਤੁਸੀਂ ਜ਼ਰੂਰ ਮੌਤ ਦੇ ਲਾਗੇ ਜਾਣਾ। ਇਹ ਗੱਲ ਉਹਨਾਂ ਲਿਖੀ ਸੀ। ਸਾਡੇ ਨਾ ਫਤਿਹਗੜ੍ਹ ਪੰਜਤੂਰ ਦੇ ਵਿੱਚ ਇੱਕ ਬਾਬਾ ਯੋਧਾ ਰਹਿੰਦਾ ਸੀ, ਕਿਸੇ ਵੇਖਿਆ ਹੋਵੇ, ਨਿਹੰਗ ਸਿੰਘ ਸੀ। ਉਹਨੇ ਦੇਗਾ ਛਕਣਾ ਤੇ ਐਡਾ ਪਾਟਾ ਸੀ ਉਹਦੇ ਕੋਲ, ਤੇ ਜ਼ੋਰ ਦੀ ਚਲਾ ਕੇ ਸੱਟਣਾ, ਤੇ ਇੱਕ ਦੋ ਦੇ ਸਿਰ ਵੀ ਪਾਟੇ ਸਨ, ਮੱਥੇ 'ਚ ਵੱਜਾ, ਉਹਨੇ ਵੇਂਹਦਾ ਨਹੀਂ ਸੀ ਹੁੰਦਾ। ਇਸ ਕਰਕੇ ਬਚਣਾ ਚਾਹੀਦਾ ਲੜਾਈ ਤੋਂ। ਹਾਂਜੀ, ਤੇ ਸਾਡੇ ਹੋਰ ਵੀ ਸਤਿਕਾਰਯੋਗ ਆਗੂ ਨੇ, ਮੈਂ ਸਾਹਿਬ ਸਿੰਘ ਸਭਰਾ ਨੂੰ ਬੇਨਤੀ ਕਰੂੰਗਾ।